gursikh ਨੌਜਵਾਨ ਪੂਰਾ ਅੰਮ੍ਰਿਤਧਾਰੀ ਗੁਰੂ ਦੇ ਬਾਣੇ ਦੇ ਵਿੱਚ ਸੱਜਿਆ ਹੋਇਆ ਕਿਰਤ ਕਰਦਾ ਨਜ਼ਰ ਆ ਰਿਹਾ। ਕੁੱਲੜ ਦੇ ਵਿੱਚ ਇਹ ਦੁੱਧ ਗਰਮ ਕਰਕੇ ਪਿਆ ਰਹੇ ਨੇ, ਜਿਹਦੇ ਨਾਲ ਲੋਕਾਂ ਦੀ ਸਿਹਤ ਵੀ ਬਣਦੀ ਹੈ, ਖਾਣ ਪੀਣ 'ਚ ਵੀ ਵਧੀਆ ਹੈ ਤੇ ਆਪਣੀ ਕਿਰਤ ਕਮਾਈ ਵੀ ਕਰ ਰਹੇ ਹਨ।
ਪਹਿਲਾਂ ਨਾ ਆਪਣਾ ਸ਼ਰਦਿਆਈ ਦਾ ਹੈਗਾ ਕੰਮ, ਸ਼ਰਦਿਆਈ ਦਾ ਕੀਤਾ, ਕਿਉਂਕਿ ਨਿਹੰਗ ਸਿੰਘਾਂ ਨੇ ਜਿੱਥੇ ਵੀ ਹੁਣ ਨਿਹੰਗ ਸਿੰਘਾਂ ਦਾ ਨਾਂ ਆਉਣਾ ਵਾ, ਉੱਥੇ ਸ਼ਰਦਿਆਈ ਦਾ ਨਾਂ ਆਉਣਾ ਹੀ ਆਉਣਾ ਵਾਗਾ। ਅਤੇ ਫਿਰ ਆਪਾਂ ਸਰਦੀਆਂ ਵਾਸਤੇ ਜਿਹੜਾ ਵਾ ਉਹ ਸ਼ਰਦਿਆਈ ਸਰਦੀਆਂ ਵਿੱਚ ਪੀਣੀ ਨਹੀਂ ਸੀ, ਇਸ ਕਰਕੇ ਆਪਾਂ ਜਿਹੜਾ ਵਾ ਗਰਮ ਸ਼ੁਰੂ ਕਰ ਲਿਆ। ਇਹਦੇ ਵਿੱਚ ਉਹੀ ਸਾਰਾ ਡਰਾਈ ਫਰੂਟ ਜਿਹੜਾ ਵਾ ਰਸਤ ਸਾਰੀ ਸ਼ਰਦਿਆਈ ਵਾਲੀ ਇਹਦੇ ਵਿੱਚ ਪੈ ਕੇ, ਦੇਸੀ ਘਿਓ ਪੈ ਕੇ, ਅਤੇ ਇਹ ਜਿਹੜੀ ਹੈ ਇਹਦੀ ਤਸੀਰ ਗਰਮ ਹੋ ਜਾਂਦੀ ਹੈਗੀ ਅਤੇ ਸਰਦੀਆਂ ਵਾਸਤੇ ਬਹੁਤ ਵਧੀਆ। ਕੁੰਡੇ ਦੇ ਵਿੱਚ ਜਿੱਦਾਂ ਸ਼ਰਦਿਆਈ ਆਪਾਂ ਰਗੜੀ ਦਾ ਵਾ, ਉੱਦਾਂ ਹੀ ਸਾਰੀ ਰਸਤ ਨੂੰ ਰਗੜ ਕੇ ਅਤੇ ਆਪਾਂ ਦੁੱਧ ਦੇ ਵਿੱਚ ਪਾ ਕੇ ਅਤੇ ਇੱਥੇ ਹੀ ਸਾਰਾ ਸੰਗਤਾਂ ਨੂੰ ਛਕਾਈ ਦਾ।
ਕੁੱਲੜ ਦਾ ਆਈਡੀਆ ਕਿੱਦਾਂ ਆ ਗਿਆ ਦਿਮਾਗ 'ਚ?
ਅੱਜ ਕੱਲ੍ਹ ਹੁਣ ਜਿੱਦਾਂ ਡਿਸਪੋਜੇਬਲ ਪਲਾਸਟਿਕ ਵਾਲੇ ਜਿਹੜੇ ਗਲਾਸ ਹੈਗੇ, ਉਹ ਜਿਹੜੇ ਹੈਗੇ ਹਾਨੀਕਾਰਕ ਆ, ਨਹੀਂ ਵਰਤਣੇ ਚਾਹੀਦੇ, ਅਤੇ ਇਸ ਕਰਕੇ ਇਹੋ ਹੀ ਆ ਜਾਂ ਸਰਬ ਲੋਹੇ ਦੇ ਵਰਤੋ ਅਤੇ ਜਾਂ ਫਿਰ ਮਿੱਟੀ ਦੇ ਜਿਹੜੇ ਕੁੱਲੜ ਉਹ ਵਰਤਣੇ ਚਾਹੀਦੇ। ਜੀ ਪਹਿਲਾਂ ਆਪਣੇ ਕੋਲ ਸ਼ਰਦਿਆਈ ਦਾ ਸੀਗਾ ਨਾ, ਅਤੇ ਉਹੀ ਆਪਣੇ ਕੋਲ ਰੂਟੀਨ ਦੇ ਵਿੱਚ ਜਿਹੜੇ ਸ਼ਰਦਿਆਈ ਪੀਂਦੀ ਸੀ ਸੰਗਤ, ਉਹੀ ਆਪਣੇ ਕੋਲ ਰੂਟੀਨ ਦੇ ਵਿੱਚ ਜਿਹੜੇ ਹੈਗੇ ਉਹ ਆ ਰਹੇ ਆ ਸੰਗਤ, ਅਤੇ ਹੌਲੀ ਹੌਲੀ ਨਾਲੇ ਹੋਰ ਵੀ ਪਤਾ ਲੱਗਦਾ ਜਾਣ ਡਿਆ, ਕਿਉਂਕਿ ਇਹ ਨਵਾਂ ਹੀ ਕਨਸੈਪਟ ਆ ਜੇ ਬਟਾਲੇ ਦੇ ਵਿੱਚ ਪਹਿਲਾਂ ਆਪਣਾ ਹੀ ਸ਼ੁਰੂ ਕੀਤਾ। ਡਰਾਈ ਫਰੂਟ, ਬਦਾਮ ਅਤੇ ਖਸਖਸ ਅਤੇ ਮਗਜ਼ ਪਾਈਦੇ ਆ ਇਹਦੇ ਵਿੱਚ, ਅਤੇ ਇਲਾਇਚੀ ਜਿਹੜੀ ਹੁੰਦੀ ਆ ਉਹ ਪਾਈਦੀ ਆ, ਨਾਲ ਦੇਸੀ ਘਿਓ ਪਾ ਦਈਦਾ ਵਗਾ। ਉਹ ਕੱਢ ਕੱਢ ਕੇ ਕੱਢ ਕੱਢ ਕੇ ਅਤੇ ਵਧੀਆ ਫਿਰ ਇੱਦਾਂ ਬਣ ਜਾਂਦਾ ਵਾ।
ਦੇਸੀ ਘਿਓ ਦਾ
ਵੀ ਰਾਹਤ ਮਿਲਦੀ ਆ ਅਤੇ ਸਰੀਰ ਨੂੰ ਵੀ ਤਾਕਤ ਮਿਲਦੀ ਆ। ਇਸੇ ਤਰ੍ਹਾਂ ਜਿਹੜਾ ਵਾ ਇਹ ਸਰਦੀਆਂ ਵਿੱਚ ਬਹੁਤ ਵਧੀਆ ਵਾ, ਜਿੱਦਾਂ ਹੁਣ ਨਜ਼ਲਾ ਜ਼ੁਕਾਮ ਵਗੈਰਾ, ਖਾਂਸੀ ਆ ਜਾਂਦੀ ਆ ਜਾਂ ਗਲੇ ਖਰਾਬ ਰਹਿੰਦੇ ਆ, ਅਤੇ ਉਹ ਉਹਦੇ ਵਾਸਤੇ ਬਹੁਤ ਵਧੀਆ।
ਮੰਨ ਕੇ ਮੈਂ ਚੱਲਾਂ ਕਿ nihang singh ਫੌਜਾਂ ਜੋ ਆਪ ਖਾਂਦੀਆਂ ਨੇ ਤੰਦਰੁਸਤ ਖੁਰਾਕ, ਉਹੀ ਹੁਣ ਬਣਾ ਬਣਾ ਕੇ ਲੋਕਾਂ ਨੂੰ ਵੀ ਛਕਾ ਰਹੇ ਨੇ।
ਬਿਲਕੁਲ ਬਿਲਕੁਲ ਮਹਾਰਾਜ ਜੀ ਨੇ।
ਸਾਡੇ ਗੁਰੂਆਂ ਪੀਰਾਂ ਨੇ ਕਿਹਾ ਹੈ ਕਿ ਕਿਰਤ ਕਰੋ ਤੇ ਵੰਡ ਛਕੋ, ਕਿਉਂਕਿ ਕਿਰਤ ਕਰਕੇ ਜੋ ਕਮਾਈ ਹੁੰਦੀ ਹੈ ਨਾ, ਉਹਦੇ ਵਿੱਚ ਸੁੱਖ ਅਲੱਗ ਹੀ ਹੁੰਦਾ। ਐਸੀ ਹੀ ਇੱਕ ਤਸਵੀਰ ਦਿਖਾਵਾਂਗਾ ਤੁਹਾਨੂੰ, ਬਟਾਲਾ ਦੇ ਕਾਹਨੂੰਵਾਨ ਰੋਡ ਦੀ ਹੈ, ਜਿੱਥੇ gursikh ਨੌਜਵਾਨ ਪੂਰਾ ਅੰਮ੍ਰਿਤਧਾਰੀ ਗੁਰੂ ਦੇ ਬਾਣੇ ਦੇ ਵਿੱਚ ਸੱਜਿਆ ਹੋਇਆ ਕਿਰਤ ਕਰਦਾ ਨਜ਼ਰ ਆ ਰਿਹਾ। ਕਾਟ ਉਹਨੇ ਲਗਾਈ ਹੈ ਇੱਕ ਵੱਖਰੀ ਕਿਸਮ ਦੀ, ਜਿਹਦੇ ਤੇ ਮਿਹਨਤ ਕਰਕੇ ਕਮਾਈ ਕਰ ਰਿਹਾ ਤੇ ਲੋਕਾਂ ਨੂੰ ਸਿਹਤਮੰਦ ਖਾਣਾ ਜਿਹੜਾ ਹੈ, ਸਿਹਤਮੰਦ ਚੀਜ਼ ਜਿਹੜੀ ਹੈ ਉਹ ਪਿਆ ਰਿਹਾ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਖਾਲਸਾ ਗਰਮ ਦੁੱਧ ਕੁੱਲੜ ਦੇ ਵਿੱਚ ਇਹ ਦੁੱਧ ਗਰਮ ਕਰਕੇ ਪਿਆ ਰਹੇ ਨੇ, ਜਿਹਦੇ ਨਾਲ ਲੋਕਾਂ ਦੀ ਸਿਹਤ ਵੀ ਬਣਦੀ ਹੈ, ਖਾਣ ਪੀਣ 'ਚ ਵੀ ਵਧੀਆ ਹੈ ਤੇ ਆਪਣੀ ਕਿਰਤ ਕਮਾਈ ਵੀ ਕਰ ਰਹੇ ਹਨ। ਕਈ ਅਸੀਂ ਦੇਖਿਆ ਜਾਵੇ ਤਾਂ ਲੋਕ ਮਿਹਨਤ ਕਰਨ ਤੋਂ ਗੁਰੇਜ਼ ਕਰ ਲੈਂਦੇ ਨੇ ਜਾਂ ਫਿਰ ਉਹ ਰਾਹ ਚੁਣ ਲੈਂਦੇ ਨੇ ਕਿ ਜਲਦ ਅਮੀਰ ਹੋ ਜਾਈਏ, ਜਲਦ ਪੈਸੇ ਕਮਾ ਲਈਏ। ਪਰ ਉਹ ਕਾਰਡ ਤੁਹਾਨੂੰ ਮੈਂ ਦਿਖਾ ਦਿਆਂ, ਇਹ gursikh ਨੌਜਵਾਨ ਜੋ ਗੁਰੂ ਦੇ ਬਾਣੇ 'ਚ ਹੈ, ਤੁਸੀਂ ਦੇਖ ਸਕਦੇ ਹੋ ਖਾਲਸਾ ਗਰਮ ਦੁੱਧ ਦੀ ਇਹ ਕਾਰਟ ਲਗਾਈ ਹੋਈ ਹੈ। ਦੋ ਤਰ੍ਹਾਂ ਦਾ ਇਹ ਕੰਮ ਕਰਦੇ ਹਨ, ਗਰਮੀਆਂ ਦੇ ਵਿੱਚ ਸ਼ਰਦਾਈ ਦਾ ਕੰਮ ਕਰਦੇ ਹਨ ਅਤੇ ਜਦੋਂ ਸਰਦੀਆਂ ਆਈਆਂ ਤਾਂ ਗਰਮ ਦੁੱਧ ਦਾ ਕੰਮ ਖੋਲ੍ਹ ਲਿਆ। ਪਰ ਤਸਵੀਰ ਤੁਹਾਨੂੰ ਅਲੱਗਾ ਇਸ ਕਰਕੇ ਦਿਖਾਣੀ ਚਾਹੀਏ ਮੈਂ ਕਿ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜਲਦ ਅਮੀਰ ਬਣਨ ਦੀ ਚਾਹਤ 'ਚ ਗਲਤ ਰਸਤੇ 'ਤੇ ਤੁਰ ਪੈਂਦੀ ਹੈ, ਉੱਥੇ ਹੀ ਇਹ gursikh ਨੌਜਵਾਨ ਆਪਣੇ ਗੁਰੂ ਦੇ ਦਰਸਾਏ ਹੋਏ ਮਾਰਗ 'ਤੇ ਚੱਲ ਕੇ ਕਿਰਤ ਕਰਕੇ, ਮਿਹਨਤ ਕਰਕੇ ਕਮਾਈ ਕਰ ਰਿਹਾ ਹੈ। ਘਰ ਦੇ ਵਿੱਚ ਬਾਕੀ ਪਰਿਵਾਰ ਮੈਂਬਰ ਵੀ ਹਨ। ਜਦੋਂ ਮੈਂ ਇਹਨਾਂ ਨਾਲ ਗੱਲਬਾਤ ਸ਼ੁਰੂ ਕੀਤੀ ਤਾਂ ਕਹਿੰਦੇ ਸਨ ਕਿ ਕਮਾਈ ਤਾਂ ਕਰਨੀ ਹੈ, ਪਰ ਕਮਾਈ ਉਹ ਕਰਾਂਗੇ ਜਿਹਦੇ ਵਿੱਚ ਸੁੱਖ ਮਿਲੇ, ਜਿਹਦੇ ਵਿੱਚ ਵਡਿਆਈ ਮਿਲੇ। ਇਸ ਕਰਕੇ ਮਿਹਨਤ ਕਰ ਰਹੇ ਹਾਂ, ਆਪਣੇ ਦੱਸੇ ਹੋਏ ਗੁਰੂ ਦੀ ਕਿਰਤ ਕਰ ਰਹੇ ਹਾਂ ਤੇ ਉਸੇ ਕਿਰਤ 'ਤੇ ਚੱਲ ਕੇ ਇਹ ਆਪਣੇ ਪਰਿਵਾਰ ਦਾ ਗੁਜ਼ਾਰਾ ਵੀ ਚਲਾ ਰਹੇ ਨੇ ਇਸੇ ਕੰਮ ਤੋਂ। ਬਾਬਾ ਜੀ, ਬੜਾ ਯੂਨੀਕ ਜਿਹਾ ਕੰਮ ਖੋਲ੍ਹ ਲਿਆ, ਮੈਂ ਬੜਾ ਖੁਸ਼ ਹੋਇਆ ਤੁਹਾਡਾ ਇਹ ਕੰਮ ਦੇਖ ਕੇ ਕਿ ਇੱਕ ਤੇ ਵਧੀਆ ਸਿਹਤਮੰਦ ਚੀਜ਼ ਤੁਸੀਂ ਲੋਕਾਂ ਨੂੰ ਪਿਆਲ ਰਹੇ ਹੋ। ਸੋਚ ਕਿਵੇਂ ਆਈ ਹੈ ਸਾਰੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸੋਚ ਮਹਾਰਾਜ ਜੀ ਪਹਿਲਾਂ ਨਾ ਆਪਣਾ ਸ਼ਰਦਿਆਈ ਦਾ ਹੈਗਾ ਕੰਮ, ਬਟਾਲੇ ਦੇ ਵਿੱਚ ਆਪਾਂ ਸ਼ਰਦਿਆਈ ਦਾ ਕੀਤਾ, ਕਿਉਂਕਿ ਨਿਹੰਗ ਸਿੰਘਾਂ ਨੇ ਜਿੱਥੇ ਵੀ ਹੁਣ ਨਿਹੰਗ ਸਿੰਘਾਂ ਦਾ ਨਾਂ ਆਉਣਾ ਵਾ, ਉੱਥੇ ਸ਼ਰਦਿਆਈ ਦਾ ਨਾਂ ਆਉਣਾ ਹੀ ਆਉਣਾ ਵਾ ਗਾ। ਅਤੇ ਸੰਗਤ ਨੇ ਬਹੁਤ ਪਿਆਰ ਦਿੱਤਾ, ਬਹੁਤ ਵਧੀਆ, ਇੱਕ ਵਧੀਆ ਚੀਜ਼ ਸੀ ਸਿਹਤ ਵਾਸਤੇ। ਅਤੇ ਉਹਦੇ ਕਰਕੇ ਆਪਾਂ ਜਿਹੜਾ ਵਾ ਗਾ ਆਪਣੇ ਕੋਲ ਸੰਗਤ ਸ਼ਰਦਿਆਈ ਵਾਸਤੇ ਲੱਗੇ ਸੀਗੇ ਵੀ ਪੱਕਾ ਹੀ ਆਪਣੇ ਕੋਲ ਪੀਂਦੇ ਪੀਂਦੇ ਸੀ ਡੇਲੀ ਰੂਟੀਨ ਦੇ ਵਿੱਚ। ਅਤੇ ਫਿਰ ਆਪਾਂ ਸਰਦੀਆਂ ਵਾਸਤੇ ਜਿਹੜਾ ਵਾ ਗਾ ਉਹ ਸ਼ਰਦਿਆਈ ਸਰਦੀਆਂ ਵਿੱਚ ਪੀਣੀ ਨਹੀਂ ਸੀ, ਇਸ ਕਰਕੇ ਆਪਾਂ ਜਿਹੜਾ ਵਾ ਗਰਮ ਸ਼ੁਰੂ ਕਰ ਲਿਆ, ਕਿਉਂਕਿ ਇਹਦੇ ਵਿੱਚ ਉਹੀ ਸਾਰਾ ਡਰਾਈ ਫਰੂਟ ਜਿਹੜਾ ਵਾ ਰਸਤ ਸਾਰੀ ਸ਼ਰਦਿਆਈ ਵਾਲੀ ਇਹਦੇ ਵਿੱਚ ਪੈ ਕੇ, ਦੇਸੀ ਘਿਓ ਪੈ ਕੇ, ਅਤੇ ਇਹ ਜਿਹੜੀ ਹੈ ਇਹਦੀ ਤਸੀਰ ਗਰਮ ਹੋ ਜਾਂਦੀ ਹੈਗੀ ਅਤੇ ਸਰਦੀਆਂ ਵਾਸਤੇ ਬਹੁਤ ਵਧੀਆ ਵਾ ਜੀ ਇਹ।
ਠੀਕ ਹੈ। ਤੇ ਇਹ ਫਿਰ ਤਿਆਰ ਆਪ ਹੀ ਕਰਦੇ ਸਾਰਾ?
ਹਾਂਜੀ ਮਹਾਰਾਜ ਜੀ, ਆਪਾਂ ਇੱਥੇ ਹੀ ਤਿਆਰ ਕਰੀਦਾ ਵਾ। ਡੰਡੇ ਕੁੰਡੇ ਦੇ ਵਿੱਚ ਜਿੱਦਾਂ ਸ਼ਰਦਿਆਈ ਆਪਾਂ ਰਗੜੀਦਾ ਵਾ, ਉੱਦਾਂ ਹੀ ਸਾਰੀ ਰਸਤ ਨੂੰ ਰਗੜ ਕੇ ਅਤੇ ਆਪਾਂ ਦੁੱਧ ਦੇ ਵਿੱਚ ਪਾ ਕੇ ਅਤੇ ਇੱਥੇ ਹੀ ਸਾਰਾ ਸੰਗਤਾਂ ਨੂੰ ਛਕਾਈਦਾ ਵਾ ਜੀ।
ਇੱਕ ਹੋਰ ਚੀਜ਼ ਮੈਨੂੰ ਬੜੀ ਵਧੀਆ ਲੱਗੀ ਤੁਹਾਡੀ ਕਾਰਟ ਤੇ ਕਿ ਤੁਸੀਂ ਕੁੱਲੜ ਦੇ ਵਿੱਚ ਇਹ ਦੁੱਧ ਗਰਮ ਕਰਕੇ ਲੋਕਾਂ ਨੂੰ ਪਿਆ ਰਹੇ ਹੋ। ਇਹ ਕੁੱਲੜ ਦਾ ਆਈਡੀਆ ਕਿੱਦਾਂ ਆ ਗਿਆ ਦਿਮਾਗ 'ਚ?
ਇਹ ਮਹਾਰਾਜ ਜੀ ਆਪਣਾ ਆਈਡੀਆ ਨਹੀਂ ਹੈ, ਪਹਿਲਾਂ ਤੋਂ ਹੀ ਸਾਡੇ ਮਨ ਦੇ ਵਿੱਚ ਹੈਗਾ ਹੈਗਾ ਕਿਉਂਕਿ ਆਪਾਂ ਵੇਖਦੇ ਆਂਗੇ ਹੋਰ ਵੀ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਉੱਥੇ ਨਾ ਦੁੱਧ ਲੱਗੇ ਹੁੰਦੇ ਸੀਗੇ, ਅਤੇ ਉਹ ਮਿੱਟੀ ਦੇ ਕੁੱਲੜਾਂ ਦੇ ਵਿੱਚ ਜਦੋਂ ਛਕਾਉਂਦੇ ਆ, ਇਹਦੇ ਵਿੱਚ ਟੇਸਟ ਵੀ ਬਹੁਤ ਵਧੀਆ ਹੁੰਦਾ ਵਾ। ਅਤੇ ਇੱਕ ਨਾਲੇ ਆਪਣੇ ਪੁਰਾਤਨ ਪਹਿਲਾਂ ਮਿੱਟੀ ਦੇ ਹੀ ਬਰਤਨ ਚੱਲਦੇ ਹੁੰਦੇ ਸੀਗੇ, ਅਤੇ ਅੱਜ ਕੱਲ੍ਹ ਹੁਣ ਜਿੱਦਾਂ ਡਿਸਪੋਜੇਬਲ ਪਲਾਸਟਿਕ ਵਾਲੇ ਜਿਹੜੇ ਗਲਾਸ ਹੈਗੇ, ਉਹ ਜਿਹੜੇ ਹੈਗੇ ਹਾਨੀਕਾਰਕ ਆ, ਨਹੀਂ ਵਰਤਣੇ ਚਾਹੀਦੇ। ਅਤੇ ਇਸ ਕਰਕੇ ਇਹੋ ਹੀ ਆ, ਜਾਂ ਸਰਬ ਲੋਹੇ ਦੇ ਵਰਤੋ ਅਤੇ ਜਾਂ ਫਿਰ ਮਿੱਟੀ ਦੇ ਜਿਹੜੇ ਕੁੱਲੜ ਉਹ ਵਰਤਣੇ ਚਾਹੀਦੇ ਆ ਜੀ।
ਇੱਕ ਤਾਂ ਤੁਸੀਂ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲ ਰਹੇ ਹੋ, ਕਿਰਤ ਕਰ ਰਹੇ ਹੋ, ਮਿਹਨਤ ਕਰ ਰਹੇ ਹੋ, ਗੁਰੂ ਦਾ ਬਾਣਾ ਵੀ ਪਹਿਨਿਆ ਹੋਇਆ, ਅੰਮ੍ਰਿਤਧਾਰੀ gursikh ਹੋ, ਪਰ ਅੱਜ ਕੱਲ੍ਹ ਦੀ ਨੌਜਵਾਨ ਨਾ ਮਿਹਨਤ ਤੋਂ ਬੜਾ ਗੁਰੇਜ਼ ਕਰਦੀ ਆ, ਜਲਦੀ ਅਮੀਰ ਹੋਣ ਦੀ ਚਾਹਤ ਉਹਨਾਂ ਨੂੰ ਗਲਤ ਰਸਤੇ ਲੈ ਜਾਂਦੀ ਆ। ਤੁਸੀਂ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਉਸ ਬਾਰੇ?
ਨਹੀਂ ਜੀ, ਮੇਰੇ ਤੇ ਵਿਚਾਰ ਇਹੋ ਹੀ ਆ ਗਏ ਵੀ ਘਰ ਦਾ ਜਿਹੜਾ ਚਲਾਉਣ ਵਾਸਤੇ ਜਿਹੜਾ ਵਾ ਕਾਰ ਵਿਹਾਰ ਕੋਈ ਨਾ ਕੋਈ ਕਰਨਾ ਚਾਹੀਦਾ ਵਾ ਜ਼ਰੂਰ। ਸਾਡੇ ਬਹੁਤਾ ਇਹ ਆ ਵੀ ਆਪਣੇ ਜਿਹੜੇ ਆ ਲੋਕ, ਇਹਨਾਂ ਨੂੰ ਸ਼ਰਮ ਆ ਜਾਂਦੀ ਹੈ ਬਹੁਤੀ ਵੀ ਅਸੀਂ ਕੋਈ ਵੀ ਕੰਮ ਕਰਾਂਗੇ ਸਾਨੂੰ ਆਹ ਵੇਖੂਗਾ, ਉਹ ਵੇਖੂਗਾ, ਸ਼ਰਮ ਤੋਂ ਕਰਕੇ ਕੰਮ ਨਹੀਂ ਕਰਦੇ। ਪਰ ਜ਼ਰੂਰ ਮੈਂ ਸਾਰਿਆਂ ਨੂੰ ਕਹਿਣਾ ਚਾਹੂੰਗਾ ਵੀ ਕਾਰ ਵਿਹਾਰ ਕਰੋ ਜ਼ਰੂਰ, ਮਿਹਨਤ ਕਰੋ। ਮਿਹਨਤ ਦੇ ਵਿੱਚ ਪਰਮਾਤਮਾ ਵੀ ਖੁਸ਼ ਹੁੰਦਾ ਵਾ ਅਤੇ ਨਾਲ ਜਿਹੜੇ ਆਪਣੇ ਸਾਰੇ ਖੁਸ਼ ਹੁੰਦੇ ਆ ਕਿ ਮਹਾਰਾਜ ਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਆ ਬਾਬਾ ਜੀ?
ਪਰਿਵਾਰ ਦੇ ਵਿੱਚ ਮੇਰੇ ਮਾਤਾ ਜੀ ਨੇ, ਛੋਟਾ ਬ੍ਰਦਰ ਉਹ ਵੀ ਮੇਰੇ ਨਾਲ ਇੱਥੇ ਹੀ ਹੁੰਦਾ ਵਾ ਗਾ, ਥੋੜ੍ਹਾ ਕਾਰ ਵਿਹਾਰ ਕਰਨ ਡਿਆ ਉਹ, ਅਤੇ ਨਾਲ ਮੇਰੇ ਦਾਦੀ ਜੀ ਨੇ ਅਤੇ ਦਾਦਾ ਜੀ ਨੇ।
ਠੀਕ ਹੈ। ਤੇ ਇਹ ਕੰਮ ਜਦੋਂ ਦਾ ਖੋਲ੍ਹਿਆ ਹੋਇਆ, ਕਮਾਈ ਹੋ ਰਹੀ ਹੈ, ਗਾਹਕੀ ਆ ਰਹੀ ਹੈ ਤੁਹਾਡੇ ਕੋਲ ਕਿ ਕਿਸ ਤਰੀਕੇ ਦੀ ਰੂਟੀਨ 'ਚ ਹੈ?
ਹਾਂਜੀ, ਪਹਿਲਾਂ ਆਪਣੇ ਕੋਲ ਸ਼ਰਦਿਆਈ ਦਾ ਸੀਗਾ ਨਾ, ਅਤੇ ਉਹੀ ਹੀ ਆਪਣੇ ਕੋਲ ਰੂਟੀਨ ਦੇ ਵਿੱਚ ਜਿਹੜੇ ਸ਼ਰਦਿਆਈ ਪੀਂਦੀ ਸੀ ਸੰਗਤ, ਉਹੀ ਆਪਣੇ ਕੋਲ ਰੂਟੀਨ ਦੇ ਵਿੱਚ ਜਿਹੜੇ ਹੈਗੇ ਉਹ ਆ ਰਹੇ ਆ ਸੰਗਤ, ਅਤੇ ਹੌਲੀ ਹੌਲੀ ਨਾਲੇ ਹੋਰ ਵੀ ਪਤਾ ਲੱਗਦਾ ਜਾਣ ਡਿਆ, ਕਿਉਂਕਿ ਇਹ ਨਵਾਂ ਹੀ ਕਨਸੈਪਟ ਆ ਜੇ ਬਟਾਲੇ ਦੇ ਵਿੱਚ ਪਹਿਲਾਂ ਆਪਣਾ ਹੀ ਸ਼ੁਰੂ ਕੀਤਾ ਵਾ ਗਾ, ਅਤੇ ਹੌਲੀ ਹੌਲੀ ਸੰਗਤ ਨੂੰ ਪਤਾ ਲੱਗ ਜਾ ਲੱਗੀ ਜਾਣ ਡਿਆ ਵਾ। ਜਿੱਦਾਂ ਜਿੱਦਾਂ ਪਤਾ ਲੱਗਦਾ ਜਾਂਦਾ ਵਾ, ਉੱਦਾਂ ਉੱਦਾਂ ਸੰਗਤ ਆਪਣੇ ਕੋਲ ਆਈ ਜਾਂਦੀ ਹੈਗੀ।
ਖੁਸ਼ਬੂ ਖੁਸ਼ਬੂ ਤੇ ਮੈਨੂੰ ਇੱਥੇ ਤੱਕ ਆ ਰਹੀ ਹੈ, ਖੁਸ਼ਬੂ ਤੋਂ ਲੱਗ ਰਿਹਾ ਕਿ ਵਾ- ਕਾਫੀ ਸਵਾਦ ਇਹ ਜਿਹੜਾ ਤੁਸੀਂ ਦੁੱਧ ਦੀ ਆਈਟਮ ਤਿਆਰ ਕੀਤੀ ਕਾਫੀ ਸਵਾਦ ਹੈ, ਕਿਉਂਕਿ ਖੁਸ਼ਬੂ ਤੋਂ ਹੀ ਪਤਾ ਲੱਗ ਰਿਹਾ। ਆਈਟਮਾਂ ਇਹ 'ਚ ਕਿਹੜੀਆਂ ਕਿਹੜੀਆਂ ਪਾਉਂਦੇ ਹੋ ਤੇ ਕਿੰਨਾ ਕੁ ਟਾਈਮ ਲੱਗ ਜਾਂਦਾ ਇਹਨੂੰ ਤਿਆਰ ਕਰਨ 'ਚ?
ਇਹਦੇ ਵਿੱਚ ਮਹਾਰਾਜ ਜੀ ਖੁਸ਼ਬੂ ਤਾਂ ਆ ਰਹੀ ਹੈ ਕਿਉਂਕਿ ਇਹ ਸਵੇਰ ਤੋਂ ਹੀ ਕਰਨ ਡਿਆ ਹੈਗਾ ਦੁੱਧ। ਜਿੱਦਾਂ ਮੰਨ ਲਓ ਕਿ ਆਪਾਂ ਸੱਤ ਕਿੱਲੋ ਦੁੱਧ ਪਾਇਆ, ਉਹਦੇ ਵਿੱਚੋਂ ਪੰਜ ਕਿੱਲੋ ਰਹਿ ਜਾਂਦਾ, ਦੋ ਕਿੱਲੋ ਕੱਢ ਕੱਢ ਕੇ ਅਤੇ ਉਹ ਸਾਰਾ ਹੀ ਉੱਡ ਜਾਂਦਾ ਵਾ ਦੁੱਧ।
ਠੀਕ ਹੈ।
ਵਿੱਚ ਹੀ ਡਰਾਈ ਫਰੂਟ ਪਾ ਦਈਦੇ ਹੈਗੇ ਕਾੜਨ ਤੋਂ ਪਹਿਲਾਂ ਹੀ। ਡਰਾਈ ਫਰੂਟ, ਬਦਾਮ ਅਤੇ ਖਸਖਸ ਅਤੇ ਮਗਜ਼ ਪਾਈਦੇ ਆ ਇਹਦੇ ਵਿੱਚ, ਅਤੇ ਇਲਾਇਚੀ ਜਿਹੜੀ ਹੁੰਦੀ ਆ ਉਹ ਪਾਈਦੀ ਆ, ਨਾਲ ਦੇਸੀ ਘਿਓ ਪਾ ਦਈਦਾ ਵਗਾ। ਉਹ ਕੱਢ ਕੱਢ ਕੇ ਕੱਢ ਕੱਢ ਕੇ ਅਤੇ ਵਧੀਆ ਫਿਰ ਇੱਦਾਂ ਬਣ ਜਾਂਦਾ ਵਾ।
ਦੇਸੀ ਘਿਓ ਦਾ ਤੜਕਾ ਲਾਉਂਦੇ ਹੋ?
ਹਾਂਜੀ, ਦੇਸੀ ਘਿਓ ਦਾ ਤੜਕਾ ਲਾ ਦਈਦਾ ਮਹਾਰਾਜ।
ਤੇ ਜਿਸ ਤਰੀਕੇ ਨਾਲ ਤੁਸੀਂ ਇਹ ਆਈਟਮਾਂ ਦੱਸ ਰਹੇ ਹੋ, ਜਿਸ ਤਰੀਕੇ ਨਾਲ ਅੱਜ ਕੱਲ੍ਹ ਸਰਦੀਆਂ ਦਾ ਮੌਸਮ ਆਇਆ ਨਾ, ਅ- ਅਕਸਰ ਹੀ ਲੋਕਾਂ ਨੂੰ ਨਜ਼ਲਾ, ਜ਼ੁਕਾਮ, ਖਾਂਸੀ ਹੈ ਨਾ, ਛਾਤੀ ਦੀ ਰੁਕਾਵਟ ਦੀ ਅ, ਜਿਹੜੀਆਂ ਨੇ ਉਹ ਆ ਰਹੀ ਹੈ ਮੁਸ਼ਕਲ, ਤੇ ਮੇਰੇ ਹਿਸਾਬ ਨਾਲ ਇਹ ਤਾਂ ਬਹੁਤ ਵਧੀਆ ਰਹੂਗਾ ਉਹਨਾਂ ਲੋਕਾਂ ਵਾਸਤੇ।
ਨਹੀਂ, ਸਰਦੀਆਂ ਦੇ ਵਿੱਚ ਬਹੁਤ ਵਧੀਆ ਜੇ ਜੀ। ਜਿੱਦਾਂ ਸ਼ਰਦਿਆਈ ਜਿਹੜੀ ਆ ਉਹ ਗਰਮੀਆਂ ਦੇ ਵਿੱਚ ਬਹੁਤ ਵਧੀਆ ਸੀਗੀ, ਠੰਡ ਤੋਂ ਵੀ ਰਾਹਤ ਮਿਲਦੀ ਆ ਅਤੇ ਸਰੀਰ ਨੂੰ ਵੀ ਤਾਕਤ ਮਿਲਦੀ ਆ। ਇਸੇ ਤਰ੍ਹਾਂ ਜਿਹੜਾ ਵਾ ਇਹ ਸਰਦੀਆਂ ਵਿੱਚ ਬਹੁਤ ਵਧੀਆ ਵਾ। ਜਿੱਦਾਂ ਹੁਣ ਨਜ਼ਲਾ ਜ਼ੁਕਾਮ ਵਗੈਰਾ, ਖਾਂਸੀ ਆ ਜਾਂਦੀ ਆ ਜਾਂ ਗਲੇ ਖਰਾਬ ਰਹਿੰਦੇ ਆ, ਅਤੇ ਉਹ ਉਹਦੇ ਵਾਸਤੇ ਬਹੁਤ ਵਧੀਆ, ਕਿਉਂਕਿ ਤਸੀਰ ਗਰਮ ਹੁੰਦੀ ਆ ਅਤੇ ਡਰਾਈ ਫਰੂਟ ਤਾਂ ਪਹਿਲਾਂ ਹੀ ਬਹੁਤ ਵਧੀਆ ਵਾ, ਅਤੇ ਦੁੱਧ ਤਾਂ ਆਪ ਜੀ ਨੂੰ ਪਤਾ ਹੀ ਆ ਵੀ ਤਾਕਤ ਵਾਲੀ ਚੀਜ਼ ਆ, ਡਰਾਈ ਫਰੂਟ ਵੀ ਤਾਕਤ ਵਾਲੀ ਚੀਜ਼ ਆ, ਅਤੇ ਇਸ ਕਰਕੇ ਸਰਦੀਆਂ ਵਿੱਚ ਬਹੁਤ ਵਧੀਆ ਫਾਇਦੇਮੰਦ ਚੀਜ਼ ਹੈ।
ਇਹਦਾ ਇਹਦਾ ਮਤਲਬ ਮੰਨ ਕੇ ਮੈਂ ਚੱਲਾਂ ਕਿ nihang singh ਫੌਜਾਂ ਜੋ ਆਪ ਖਾਂਦੀਆਂ ਨੇ ਤੰਦਰੁਸਤ ਖੁਰਾਕ, ਉਹੀ ਹੁਣ ਬਣਾ ਬਣਾ ਕੇ ਲੋਕਾਂ ਨੂੰ ਵੀ ਛਕਾ ਰਹੇ ਨੇ।
ਬਿਲਕੁਲ ਬਿਲਕੁਲ ਮਹਾਰਾਜ ਜੀ, nihang singh ਆਪ ਜੀ ਵੇਖਿਆ ਹੀ ਨਿਹੰਗ ਸਿੰਘਾਂ ਦਾ ਪਹਿਰਾ ਕਿੱਦਾਂ ਚੁਸਤੀ ਫੁਰਤੀ ਹੁੰਦੀ ਆ ਨਿਹੰਗ ਸਿੰਘਾਂ ਦੇ ਵਿੱਚ, ਅਤੇ ਉਹ ਇਹੋ ਹੀ ਖੁਰਾਕਾਂ ਛਕਦੇ ਆ, ਸ਼ਰਦਿਆਈ ਵੀ ਛਕਦੇ ਆ ਅਤੇ ਸਿਆਲ ਦੇ ਵਿੱਚ ਗਰਮ ਦੋਧੀ ਜਿਹਨੂੰ ਆਪਾਂ ਕਹਿ ਦਿੰਦੇ ਆ, ਜਿਹੜੀ ਆਪਾਂ ਤਿਆਰ ਕਰੀਦੀ ਆ, ਇਹੋ ਹੀ ਬਣਾ ਕੇ ਦਲਾਂ ਪੰਥਾਂ ਦੇ ਵਿੱਚ ਛਕੀ ਜਾਂਦੀ ਆ, ਅਤੇ ਉਹ ਆਪ ਸਭ ਜਾਣਦੇ ਹੀ ਉਹ ਨਿਹੰਗ ਸਿੰਘਾਂ ਦੀ ਤਾਕਤ ਦਾ ਰਾਜ ਇਹੋ ਹੀ ਹੈਗਾ ਜੀ।
ਅੱਛਾ ਬਾਬਾ ਜੀ, ਰੇਟ ਕੀ ਰੱਖਿਆ ਹੋਇਆ ਤੁਸੀਂ ਇੱਥੇ ਆਪਣੇ ਗਲਾਸਾਂ ਦਾ?
ਰੇਟ ਮਹਾਰਾਜ ਜੀ ਇਹਦਾ ਰੱਖਿਆ ਵਾ, ਛੋਟਾ ਗਲਾਸ ਆ ਇਹ ਆਹ ਵਾਲਾ ਛੋਟਾ ਗਲਾਸ ਹੈ ਜੀ, ਇਹਦਾ ਚਾਲੀ ਰੁਪਈਏ ਰੇਟ ਰੱਖਿਆ ਵਾ ਅਤੇ ਇਹ ਵਾਲਾ ਵੱਡਾ ਗਲਾਸ ਹੈ, ਇਹਦਾ ਅੱਸੀ ਰੁਪਈਏ ਰੇਟ ਰੱਖਿਆ ਵਾ, ਕਿਉਂਕਿ ਇਹ ਇਕੱਲਾ ਦੁੱਧ ਹੀ ਹੈ ਅਤੇ ਦੁੱਧ ਵਿੱਚ ਡਰਾਈ ਫਰੂਟ ਵਗੈਰਾ ਸਾਰੇ ਆਪਾਂ ਮਿਕਸ ਕਰਕੇ ਕਮਾਈ ਬਹੁਤੀ ਨਹੀਂ ਰੱਖੀ, ਸਿਰਫ ਆਪਾਂ ਸੰਗਤਾਂ ਵਾਸਤੇ ਰੱਖਿਆ ਵੀ ਸੰਗਤ ਆਪਣੇ ਕੋਲ ਆਵੇ, ਛਕੇ ਅਤੇ ਖੁਸ਼ ਹੋ ਕੇ ਜਾਵੇ ਅਤੇ ਸੰਗਤ ਦੀ ਸਿਹਤ ਵੀ ਬਣੇ ਸਾਰਿਆਂ ਦੀ ਜੀ।
ਆਖਰੀ ਸਵਾਲ ਆ ਬਾਬਾ ਜੀ ਤੁਹਾਡੇ ਕੋਲੋਂ ਮੇਰਾ ਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਮਾਂ-ਬਾਪ ਨੂੰ ਗ੍ਰਸ ਕੇ ਪੈਸੇ ਖਰਚਾ ਕੇ ਬਾਹਰ ਦਾ ਰੁੱਖ ਕਰ ਰਹੇ ਆ ਪਰ ਆਪਣੇ ਪੰਜਾਬ 'ਚ ਕੰਮ ਕਰਕੇ ਰਾਜੀ ਨਹੀਂ?
ਬੇਨਤੀ ਇਹੋ ਹੀ ਆ ਕਿ ਜਿਨ੍ਹਾਂ ਦੇ ਕੋਲ ਤਾਂ ਚਲੋ ਮਾਇਆ ਹੈਗੀ ਆ, ਜਿਹੜੇ ਜਾ ਸਕਦੇ ਨੇ, ਜਿਹੜੇ ਕਾਰ ਵਿਹਾਰ ਕਰ ਸਕਦੇ ਨੇ, ਉਹ ਤਾਂ ਜਾਣ, ਪਰ ਜਿੱਦਾਂ ਤੁਸੀਂ ਕਿਹਾ ਵੀ ਜਿਹੜੇ ਮਾਂ ਪਿਓ ਨੂੰ ਤੰਗ ਕਰਕੇ ਜਿਹੜੇ ਉਹ ਕਹਿੰਦੇ ਆ ਵੀ ਆਪਾਂ ਨੂੰ ਬਾਹਰ ਹੀ ਆਪਾਂ ਜਾਣਾ ਵਾ ਜਾਂ ਇਹੀ ਕਰਨਾ ਵਾ ਗਾ, ਕਰਜ਼ਾ ਚੁੱਕ ਕੇ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਉਹਦੇ ਨਾਲੋਂ ਚੰਗਾ ਇਹ ਵਾ ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਇੱਥੇ ਕਾਰਜ ਕਰੋ, ਬਹੁਤ ਵਧੀਆ, ਸੰਗਤ ਵੀ ਸਾਥ ਦਿੰਦੀ ਆ, ਕਿਉਂਕਿ ਆ ਹੁਣ ਦੌਰ ਇੱਦਾਂ ਦਾ ਚੱਲ ਚੁੱਕਿਆ ਵਾ ਸੋਸ਼ਲ ਮੀਡੀਆ ਦੇ, ਤੁਹਾਡੇ ਵੀਰਾਂ ਦੇ ਮਤਲਬ ਕਿ ਤੁਸੀਂ ਇੱਦਾਂ ਦਾ ਦੌਰ ਚਲਾ ਤਾ ਵਾ, ਹਰ ਕੋਈ ਇੱਥੇ ਕਾਰਜ ਕਰਨ ਡਿਆ ਵਾ, ਜਿਹੜਾ ਵੀ ਜਿਹੜਾ ਵੀ ਨਵਾਂ ਕੰਮ ਸ਼ੁਰੂ ਕਰਦਾ ਵਾ ਅਤੇ ਆਪਣੇ ਪੰਜਾਬੀ ਪੰਜਾਬੀ ਨੂੰ ਬਹੁਤ ਸਪੋਰਟ ਕਰ ਰਹੇ ਨੇ।
ਤੁਹਾਨੂੰ ਸਪੋਰਟ ਮਿਲ ਰਹੀ ਪੰਜਾਬੀਆਂ ਦੀ?
ਬਹੁਤ ਬਹੁਤ ਮਹਾਰਾਜ ਜੀ, ਕਿਉਂਕਿ ਸ਼ਰਦਿਆਈ ਦਾ ਜਿਹੜਾ ਆਪਾਂ ਲਾਇਆ ਹੈਗਾ, ਬਟਾਲੇ ਵਾਸੀਆਂ ਦਾ, ਗੁਰਦਾਸਪੁਰ ਵਾਸੀਆਂ ਦਾ ਬਹੁਤ ਸਪੋਰਟ ਮਿਲਿਆ ਅਤੇ ਹੁਣ ਵੀ ਸਪੋਰਟ ਮਿਲਦੀ ਆ ਹੌਲੀ ਹੌਲੀ, ਹੁਣ ਸੰਗਤ ਨੂੰ ਪਤਾ ਲੱਗਦਾ ਜਾਣ ਡਿਆ ਜੀ।
ਜੀ ਬਿਲਕੁਲ, ਇਹ nihang singh ਸਾਡੇ ਇੱਥੇ ਆਪਣਾ ਕੰਮ ਖੋਲ੍ਹਿਆ ਹੋਇਆ ਹੈ, ਗੁਰੂ ਦੀ ਦੱਸੀ ਹੋਈ ਉਸ ਪੰਕਤੀਆਂ 'ਤੇ ਚੱਲਦੇ ਨਜ਼ਰ ਆ ਰਹੇ ਨੇ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਕੰਮ ਖੋਲ੍ਹ ਰੱਖਿਆ ਹੈ, ਚੰਗੀ ਚੀਜ਼ ਬਣਾ ਕੇ ਦੁੱਧ ਜੋ ਗਰਮ ਹੈ, ਜਿਹਦੇ ਵਿੱਚ ਕਾਜੂ, ਬਦਾਮ, ਕਿਸ਼ਮਿਸ਼, ਖਸਖਾਸ ਅਤੇ ਦੇਸੀ ਘਿਓ ਪਾ ਕੇ ਤੜਕਾ ਲਗਾ ਕੇ ਲੋਕਾਂ ਨੂੰ ਪਿਆ ਰਹੇ ਨੇ ਤਾਂ ਕਿ ਲੋਕਾਂ ਦੀ ਸਿਹਤ ਵੀ ਬਣੀ ਰਹੇ ਤੇ ਇਹਨਾਂ ਦਾ ਕਾਰਜ ਵਿਹਾਰ ਵੀ ਚੱਲਦਾ ਰਹੇ। ਜ਼ਰੂਰਤ ਹੈ ਐਸੇ ਨੌਜਵਾਨਾਂ ਤੋਂ ਸੇਧ ਲੈਣ ਦੀ ਤੇ ਪੰਜਾਬ 'ਚ ਰਹਿ ਕੇ ਹੀ ਪੰਜਾਬ ਦੇ ਲਈ, ਆਪਣੇ ਲਈ ਨਵਾਂ ਕਿੱਤਾ ਕਰਨ ਦੀ ਤੇ ਉਹਨੂੰ ਹੀ ਆਪਣਾ ਰੁਜ਼ਗਾਰ ਬਣਾਉਣ ਦੀ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੂਪਾਲ ਸਿੰਘ, ਪੰਜਾਬ ਨਿਊਜ਼, ਬਟਾਲਾ।